ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ, ਸਾਰੀ ਸੇਵਾਵਾਂ ਕੀਤੀ ਆ। ਸਾਨੂੰ ਕੋਈ ਡਰ ਨਹੀਂ ਹੈਗਾ। ਘੱਟ ਸਮਾਂ ਹੋਵੇ, ਲੋਕ ਪਿਆਰ ਕਰਦੇ ਆ, ਲੋਕ ਨਾਲ ਜੁੜੇ ਹੋਏ ਨੇ, ਲੋਕ ਨਾਲ ਚੱਲ ਰਹੇ ਨੇ, ਪਿਆਰ ਦੇ ਰਹੇ ਨੇ।
ਪਿਆਰ ਦੇ ਰਹੇ ਨੇ। ਵਿਰੋਧੀ ਧਿਰ ਦੀ ਗੱਲ ਕਰ ਲਈਏ ਸਰ, ਵਿਰੋਧੀ ਧਿਰ ਦਾ ਕਹਿਣਾ ਇਹੀ ਹੈ ਕਿ ਆਮ ਆਦਮੀ ਪਾਰਟੀ ਨੇ ਕਾਫੀ ਵਾਅਦੇ ਕੀਤੇ ਜਿਹੜੇ ਪੂਰੇ ਨਹੀਂ ਹੋਏ, ਖਾਸ ਕਰਕੇ 1000 ਨੂੰ ਲੈ ਕੇ ਸਰ ਜੀ, ਇਹੀ 1000 ਨੂੰ ਲੈ ਕੇ ਜ਼ਿਆਦਾਤਰ ਟਾਰਗੇਟ ਕੀਤਾ ਜਾਂਦਾ ਸਰ।
ਵਿਰੋਧੀਆਂ ਦਾ ਕੰਮ ਬੋਲਣ ਦਾ ਹੈਗਾ। ਪੰਜਾਬ ਵਿੱਚ ਜਿਹੜੀ ਸਰਕਾਰਾਂ ਨੇ ਪਹਿਲਾਂ ਕੰਮ ਨਹੀਂ ਕੀਤੇ, ਉਹ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ। ਕਾਂਗਰਸ ਹੋਵੇ, ਅਕਾਲੀ ਹੋਵੇ, ਭਾਜਪਾ ਹੋਵੇ, ਅੱਜ ਤੱਕ ਕਿਸੇ ਨੇ ਗਰੀਬਾਂ ਦੀ ਸਾਖ ਨਹੀਂ ਲਿੱਤੀ, ਆਮ ਆਦਮੀ ਪਾਰਟੀ ਨੇ ਸਾਖ ਲਿੱਤੀ ਆ। ਵਿਰੋਧੀ ਜਿਹੜੀ ਗੱਲਾਂ ਕਰਦੇ ਆ, ਵਿਰੋਧੀਆਂ ਨੇ ਤਾਂ ਕਦੇ ਕੋਈ ਕੰਮ ਹੀ ਨਹੀਂ ਕੀਤਾ, ਸੜਕ ਹੀ ਨਹੀਂ ਬਣਾਈ, ਸੀਵਰੇਜ ਨਹੀਂ ਕੀਤਾ। ਡਾਕਟਰ ਅੰਬੇਡਕਰ ਨਗਰ ਵਿੱਚ ਜਿਹੜੀ ਸੀਵਰੇਜ ਦੀ ਖਸਤਾ ਹਾਲਤ ਇੰਨੀ ਆ ਵੀ ਕਹਿਣ ਦੀ ਹੱਦ ਨਹੀਂ। ਇਸ ਤੋਂ ਪਹਿਲਾਂ ਦੇ ਕੌਂਸਲਰ ਨੇ ਕਦੇ ਉਧਰ ਝਾਤੀ ਨਹੀਂ ਮਾਰੀ ਹੋਣੀ ਜਾ ਕੇ, ਪਰ ਅਸੀਂ ਵਾਰਡ ਨੰਬਰ 47 ਦੇ ਰਾਹੀਂ ਕੌਂਸਲਰ ਬਣ ਕੇ ਉਹਨਾਂ ਦੇ ਸੀਵਰੇਜ ਪ੍ਰਣਾਲੀ, ਵਾਟਰ ਸਪਲਾਈ, ਸਫਾਈ ਵਿਵਸਥਾ ਪਹਿਲ ਦੇ ਆਧਾਰ ਤੇ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਵਾਰਡ ਨੰਬਰ 47 ਵਿੱਚ ਮੌਜੂਦ ਹਾਂ। ਸਾਡੇ ਨਾਲ ਮੌਜੂਦ ਨੇ ਸੁਰਿੰਦਰ ਕਲਿਆਣ ਜੀ, ਜਿਹੜੇ ਊਸ਼ਾ ਕਲਿਆਣ ਜੀ ਦੇ ਪਤੀ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਜਿਹੜੇ ਕੈਂਡੀਡੇਟ ਖੜੇ ਨੇ, ਉਹਨਾਂ ਦੇ ਪਤੀ ਸੁਰਿੰਦਰ ਕਲਿਆਣ ਜੀ ਸਾਡੇ ਨਾਲ ਗੱਲਬਾਤ ਕਰਨਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਨਿਵਾਜ਼ਿਆ ਵਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਆਮ ਆਦਮੀ ਪਾਰਟੀ, ਜਿਹਦਾ ਨਾਮ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ, ਉਹ ਇਦਾਂ ਦੇ ਆਮ ਆਦਮੀ ਪਾਰਟੀ ਨੂੰ ਟਿਕਟ ਦੇ ਕੇ ਨਵਾਜਿਆ ਵਾਰਡ ਨੰਬਰ 47 'ਚ। ਮੈਂ ਸੋਚ ਨਹੀਂ ਸਕਦਾ ਵੀ ਮੈਨੂੰ ਜਿਹੜਾ ਇਹਨਾਂ ਨੇ ਮਾਨ ਸਨਮਾਨ ਦਿੱਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਮੈਂ। ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ ਮੈਂ। ਹਲਕਾ ਆਤਮ ਨਗਰ ਦੇ ਹਰਮਨ ਪਿਆਰੇ ਨੇਤਾ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ, ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਟਿਕਟ ਦੇ ਕੇ ਨਵਾਜਿਆ ਤੇ ਵਾਰਡ ਨੰਬਰ 47 ਸੇਵਾ ਕਰਨ ਦਾ ਮੌਕਾ ਦਿੱਤਾ।
ਸਮਾਂ ਬਹੁਤ ਘੱਟ ਮਿਲਿਆ ਸਰ ਜੀ, ਲੋਕਾਂ ਵਿੱਚ ਵਿਚਰ ਰਹੇ ਹੋ, ਕੀ ਰਿਸਪੌਂਸ ਮਿਲਿਆ ਤੁਹਾਨੂੰ ਲੋਕਾਂ ਦਾ ਸਰ?
ਸਮਾਂ ਘੱਟ ਮਿਲਿਆ, ਸਮੇਂ ਦੀ ਕੋਈ ਗੱਲ ਨਹੀਂ। ਉਸ ਤੋਂ ਪਹਿਲਾਂ ਐਮਐਲਏ ਸਾਹਿਬ ਦੇ ਵੀ ਕਾਰਜ ਪ੍ਰਣਾਲੀ ਬੜੀ ਅੱਛੀ ਆ ਤੇ ਮੇਰੀ ਵੀ ਕਾਰਜ ਪ੍ਰਣਾਲੀ ਵਾਰਡ ਦੇ ਅੰਦਰ ਬੜੀ ਅੱਛੀ ਆ। ਹਰ ਘਰ ਦੇ ਵਿੱਚ ਕੰਮ ਕਰਾ ਰਹੇ ਆ, ਹਰ ਘਰ ਵਿੱਚ ਸੇਵਾ ਕਰ ਰਹੇ ਆ ਤੇ ਗਲੀ ਗਲੀ ਵਿੱਚ ਜਾ ਕੇ ਲੋਕਾਂ ਦੇ ਆਧਾਰ card, PAN card, voter card, ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ, ਸਾਰੀ ਸੇਵਾਵਾਂ ਕੀਤੀ ਆ। ਸਾਨੂੰ ਕੋਈ ਡਰ ਨਹੀਂ ਹੈਗਾ। ਘੱਟ ਸਮਾਂ ਹੋਵੇ, ਲੋਕ ਪਿਆਰ ਕਰਦੇ ਆ, ਲੋਕ ਨਾਲ ਜੁੜੇ ਹੋਏ ਨੇ, ਲੋਕ ਨਾਲ ਚੱਲ ਰਹੇ ਨੇ, ਪਿਆਰ ਦੇ ਰਹੇ ਨੇ।
ਪਿਆਰ ਦੇ ਰਹੇ ਨੇ। ਵਿਰੋਧੀ ਧਿਰ ਦੀ ਗੱਲ ਕਰ ਲਈਏ ਸਰ, ਵਿਰੋਧੀ ਧਿਰ ਦਾ ਕਹਿਣਾ ਇਹੀ ਹੈ ਕਿ ਆਮ ਆਦਮੀ ਪਾਰਟੀ ਨੇ ਕਾਫੀ ਵਾਅਦੇ ਕੀਤੇ ਜਿਹੜੇ ਪੂਰੇ ਨਹੀਂ ਹੋਏ, ਖਾਸ ਕਰਕੇ 1000 ਨੂੰ ਲੈ ਕੇ ਸਰ ਜੀ, ਇਹੀ 1000 ਨੂੰ ਲੈ ਕੇ ਜ਼ਿਆਦਾਤਰ ਟਾਰਗੇਟ ਕੀਤਾ ਜਾਂਦਾ ਸਰ।
ਵਿਰੋਧੀਆਂ ਦਾ ਕੰਮ ਬੋਲਣ ਦਾ ਹੈਗਾ। ਪੰਜਾਬ ਵਿੱਚ ਜਿਹੜੀ ਸਰਕਾਰਾਂ ਨੇ ਪਹਿਲਾਂ ਕੰਮ ਨਹੀਂ ਕੀਤੇ, ਉਹ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ। ਕਾਂਗਰਸ ਹੋਵੇ, ਅਕਾਲੀ ਹੋਵੇ, ਭਾਜਪਾ ਹੋਵੇ, ਅੱਜ ਤੱਕ ਕਿਸੇ ਨੇ ਗਰੀਬਾਂ ਦੀ ਸਾਖ ਨਹੀਂ ਲਿੱਤੀ, ਆਮ ਆਦਮੀ ਪਾਰਟੀ ਨੇ ਸਾਖ ਲਿੱਤੀ ਆ। ਵਿਰੋਧੀ ਜਿਹੜੀ ਗੱਲਾਂ ਕਰਦੇ ਆ, ਵਿਰੋਧੀਆਂ ਨੇ ਤਾਂ ਕਦੇ ਕੋਈ ਕੰਮ ਹੀ ਨਹੀਂ ਕੀਤਾ, ਸੜਕ ਹੀ ਨਹੀਂ ਬਣਾਈ, ਸੀਵਰੇਜ ਨਹੀਂ ਕੀਤਾ।
ਡਾਕਟਰ ਅੰਬੇਡਕਰ ਨਗਰ ਵਿੱਚ ਜਿਹੜੀ ਸੀਵਰੇਜ ਦੀ ਖਸਤਾ ਹਾਲਤ ਇੰਨੀ ਆ ਵੀ ਕਹਿਣ ਦੀ ਹੱਦ ਨਹੀਂ। ਇਸ ਤੋਂ ਪਹਿਲਾਂ ਦੇ ਕੌਂਸਲਰ ਨੇ ਕਦੇ ਉਧਰ ਝਾਤੀ ਨਹੀਂ ਮਾਰੀ ਹੋਣੀ ਜਾ ਕੇ, ਪਰ ਅਸੀਂ ਵਾਰਡ ਨੰਬਰ 47 ਦੇ ਰਾਹੀਂ ਕੌਂਸਲਰ ਬਣ ਕੇ ਉਹਨਾਂ ਦੇ ਸੀਵਰੇਜ ਪ੍ਰਣਾਲੀ, ਵਾਟਰ ਸਪਲਾਈ, ਸਫਾਈ ਵਿਵਸਥਾ ਪਹਿਲ ਦੇ ਆਧਾਰ ਤੇ ਕਰਾਂਗੇ ਸਹੀ।
ਸੀਵਰੇਜ ਦੀ ਗੱਲ ਕੀਤੀ ਸਰ ਜੀ, ਸੀਵਰੇਜ ਸਾਫ਼ ਕਰਾਉਣਾ ਹੱਲ ਹੈ ਕਿਉਂਕਿ ਪਾਈਪਾਂ ਹੀ ਮੇਰੇ ਖਿਆਲ ਨਾਲ 40-40 ਸਾਲ ਹੋ ਗਏ ਚੇਂਜ ਨਹੀਂ ਹੋਈਆਂ।
ਅਸੀਂ ਤਾਂ ਪਾਈਪਾਂ ਹੀ ਚੇਂਜ ਕਰਾ ਦੇਣੀ, ਸਾਡੀ ਸਰਕਾਰਾਂ ਤਾਂ ਨਵਾਂ ਹੀ ਕੰਮ ਕਰਦੀ ਹੈ, ਨਵੀਂ ਸੋਚ, ਨਵਾਂ ਵਿਕਾਸ, ਮੇਰਾ ਵਾਰਡ ਮੇਰਾ ਪਰਿਵਾਰ, ਆਪ ਦਾ ਐਮਐਲਏ, ਆਪ ਦਾ ਕੌਂਸਲਰ 47 ਨੰਬਰ ਵਾਰਡ ਦਾ ਬਣਾਵਾਂਗੇ।
ਇਸ ਵਾਰ ਸਰ ਜੀ ਜਿਹੜੇ ਵਾਰਡਬੰਦੀ ਜਿਹੜੀ ਨਵੇਂ ਤੌਰ ਤੇ ਕੀਤੀ ਗਈ ਆ, ਕੀ ਕਾਰਨ ਲੱਗਦਾ ਸਰ ਜੀ, ਇਸ ਤਰ੍ਹਾਂ ਕਿਉਂ ਕੀਤਾ ਗਿਆ?
ਹਰ ਸਰਕਾਰਾਂ ਕਰਦੀ ਹੈ, ਜਿੰਨੇ ਵੀ ਸਰਕਾਰ ਬਦਲਦੀ ਆ ਉਹਨਾਂ ਨੇ ਆਪਣੇ ਆਪਣੇ ਕੈਂਡੀਡੇਟਾਂ ਨੂੰ ਨਵਾਜਣਾ ਹੁੰਦਾ। ਤੇ ਆ ਸਾਡੀ ਜਿਹੜੀ ਵਾਰਡਬੰਦੀ ਕੀਤੀ ਆ, ਅੰਬੇਡਕਰ ਨਗਰ ਨੂੰ ਕਦੇ ਐਸਸੀ ਨਹੀਂ ਬਣਾਇਆ ਗਿਆ। ਡਾਕਟਰ ਅੰਬੇਡਕਰ ਨਗਰ ਜਿੱਥੇ ਬਹੁਤ ਵੱਡੀ ਆਬਾਦੀ ਦਲਿਤ ਸਮਾਜ ਦੀ ਬੈਠੀ ਆ, ਆਮ ਆਦਮੀ ਪਹਿਲੀ ਗਵਰਨਮੈਂਟ ਆ ਜਿਹਨੇ ਇੱਥੇ ਰਿਜ਼ਰਵ ਸੀਟ ਕੀਤੀ ਆ। ਇਹ ਬਹੁਤ ਗਰੀਬਾਂ ਦੇ ਲਈ ਫਾਇਦੇਮੰਦ ਹੋਊਗੀ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਇੱਥੇ ਦਾ ਕੌਂਸਲਰ ਸ਼੍ਰੀਮਤੀ ਊਸ਼ਾ ਕਲਿਆਣ ਬਣੂਗੀ, ਵਾਰਡ ਦੇ ਵਿਕਾਸ ਕਾਰਜ ਕਰੂਗੀ।
ਨਸ਼ੇ ਨੂੰ ਲੈ ਕੇ ਸਰ ਜੀ, ਇਸ ਵਕਤ ਨਸ਼ਾ ਜਿਹੜਾ ਹੈਗਾ ਉੱਪਰ ਸੀਮਾ ਤੇ ਹੈਗਾ, ਉਸ ਨੂੰ ਲੈ ਕੇ ਕੀ ਤੁਹਾਡੇ ਵੱਲੋਂ ਕਿਸ ਤਰ੍ਹਾਂ ਠੱਲ ਪਾਈ ਜਾਵੇ, ਖਾਸ ਕਰਕੇ ਤੁਹਾਡੇ ਵਾਰਡ ਦੀ ਗੱਲ ਕਰੀਏ ਤਾਂ ਆਪਾਂ?
ਮੇਰੇ ਵਾਰਡ ਦੀ ਗੱਲ ਕਰ ਲਓ, ਲੁਧਿਆਣੇ ਦੀ ਗੱਲ ਕਰ ਲਓ, ਪੰਜਾਬ ਦੀ, ਨਸ਼ਾ ਚਾਰੇ ਪਾਸੇ ਫੈਲ ਚੁੱਕਿਆ। ਨਸ਼ੇ ਨੂੰ ਲਿਆਉਣ ਵਾਲੇ ਵੀ ਤੁਹਾਨੂੰ ਪਤਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੀ ਤੇ ਇਹਨੂੰ ਨਸ਼ੇ ਨੂੰ ਖਤਮ ਕਰਨ ਵਾਸਤੇ ਆਮ ਆਦਮੀ ਪਾਰਟੀ ਪਹਿਲ ਦੇ ਆਧਾਰ ਤੇ ਕਦਮ ਚੁੱਕੂਗੀ। ਵਾਰਡ ਨੰਬਰ 47 ਤੋਂ ਸੁਰਿੰਦਰ ਕਲਿਆਣ, ਊਸ਼ਾ ਕਲਿਆਣ ਪਹਿਲ ਦੇ ਆਧਾਰ ਤੇ ਕਦਮ ਚੱਕਣਗੇ। ਨਸ਼ੇ ਬੰਦ ਕਰਾਵਾਂਗੇ, ਕ੍ਰਾਈਮ ਬੰਦ ਕਰਾਵਾਂਗੇ।
ਸਰ ਜੀ, ਗੱਲ ਕਰੀਏ ਤੁਹਾਡੇ ਵਾਰਡ ਤੇ, ਸਰ ਜੀ ਵਾਰਡ ਦੇ ਵਿੱਚ ਤੁਹਾਨੂੰ ਕਿਹੜੀ ਕਿਹੜੀ ਸਮੱਸਿਆਵਾਂ ਲੱਗਦੀਆਂ ਜਿਹੜੇ ਪਹਿਲ ਦੇ ਆਧਾਰ ਤੇ ਤੁਸੀਂ ਕਰਨਾ ਚਾਹੋਗੇ ਔਰ ਉਹਨਾਂ ਦਾ ਹੱਲ ਹੋਣਾ ਚਾਹੀਦਾ ਵਾ?
ਸਭ ਤੋਂ ਪਹਿਲਾਂ ਮੈਂ ਵਾਰਡ ਦੀ ਜਿਹੜੀ ਸਮੱਸਿਆ ਹੈਗੀ ਆ ਵਾਟਰ ਸਪਲਾਈ ਦੀ, ਪੀਣ ਦਾ ਪਾਣੀ ਜਿਹੜਾ ਹੈਗਾ ਦਿੱਕਤਾਂ ਪੈ ਰਹੀ ਆ, ਉਹ ਅਸੀਂ ਸਭ ਤੋਂ ਪਹਿਲਾਂ ਲੈ ਕੇ ਚੱਲਾਂਗੇ। ਉਹਦੇ ਨਾਲ ਸੀਵਰੇਜ ਦੀ ਸਮੱਸਿਆ, ਸਫਾਈ ਦੀ, ਹੈਲਥ ਦੀ, ਜਿਹੜੇ ਗਰੀਬ ਲੋਕ ਦਵਾਈਆਂ ਨਹੀਂ ਲੈ ਸਕਦੇ ਉਹਦੀ ਵੀ ਪ੍ਰੋਬਲਮ ਜਲਦੀ ਅਸੀਂ ਸੋਲਵ ਕਰਾਂਗੇ।
ਤੁਸੀਂ ਕਿਹਾ ਪਾਣੀ ਦੀ ਸਮੱਸਿਆ ਨੂੰ ਹੱਲ ਕਰੋਗੇ, ਜਦੋਂ ਸਰ ਜੀ ਨਵੇਂ ਕਨੈਕਸ਼ਨ ਦਿੱਤੇ ਨੇ, ਬਾਅਦ ਵਿੱਚ ਲੋਕਾਂ ਕੋਲੋਂ ਅਸੀਂ ਪੈਸੇ ਮੰਗੇ ਜਾਂਦੇ, ਕਿਸੇ ਕੋਲ 1000, ਕਿਸੇ ਕੋਲ 1500, ਇਹ ਕੀ ਕਾਰਨ ਹੈ?
ਉਹ ਠੱਗ ਜਿਹੜੇ ਵਾਰਡਾਂ ਦੇ ਅੰਦਰ ਤੁਰੇ ਫਿਰਦੇ ਆ, ਕੋਈ 200 ਮੰਗਦਾ, ਕੋਈ 400 ਮੰਗਦਾ, ਕੋਈ 500 ਮੰਗਦਾ। ਉਹ ਲੋਕ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉਹ ਕਿਹੜੇ ਲੋਕ ਨੇ। ਪਰ ਅਸੀਂ ਜਿਹੜੀ ਆਮ ਆਦਮੀ ਪਾਰਟੀ, ਅਸੀਂ ਸੇਵਾ ਕਰਨ ਵਾਲੇ ਆ, ਗਰੀਬ ਗੁਰਬੇ ਦੀ ਸੇਵਾ ਪਹਿਲਾਂ ਵੀ ਕਰਦੇ ਆ ਤੇ ਹੁਣ ਵੀ ਕਰਾਂਗੇ। ਇਹ ਜਿਹੜਾ ਠੱਗੀਆਂ ਦਾ ਕੰਮ ਆ ਪਹਿਲਾਂ ਦੇ ਕੌਂਸਲਰ ਕਰ ਗਏ ਆ, ਹੁਣ ਦੇ ਕੌਂਸਲਰ ਕੋਈ ਨਹੀਂ ਕਰੂਗਾ।
ਐਜੂਕੇਸ਼ਨ ਦੀ ਗੱਲ ਕਰ ਲਈਏ, ਹੈਲਥ ਦੀ ਗੱਲ ਕਰੀਏ, ਐਜੂਕੇਸ਼ਨ ਬਗੈਰ ਸਰ ਜੀ ਕੁਝ ਨਹੀਂ ਹੋ ਸਕਦਾ, ਠੀਕ ਹੈ ਜੀ। ਐਜੂਕੇਸ਼ਨ ਨੂੰ ਲੈ ਕੇ ਔਰ ਹੈਲਥ ਨੂੰ ਲੈ ਕੇ ਕੀ ਵਿਚਾਰ ਹੈ ਤੁਹਾਡਾ, ਤੁਹਾਡੇ ਵੱਲੋਂ ਕਿਹੜੀ ਕਿਹੜੀ ਕਾਰਗੁਜ਼ਾਰੀ ਕੀਤੀ ਜਾਏਗੀ?
ਐਜੂਕੇਸ਼ਨ ਨੂੰ ਲੈ ਕੇ ਅਸੀਂ ਬਾਬਾ ਕਾਲੂ ਭਗਤ ਮਹਾਰਾਜ ਜੀ ਦੇ ਨਾਂ ਤੇ ਜਿਹੜਾ ਕਿ ਸਾਡੀ ਗੁੱਗਾ ਮਾੜੀ ਕਮੇਟੀ ਆ, ਅਸੀਂ ਗਰੀਬ ਬੱਚਿਆਂ ਨੂੰ ਪੜ੍ਹਾਵਾਂਗੇ। ਪਹਿਲ ਦਾ ਕਦਮ ਬਾਬਾ ਕਾਲੂ ਭਗਤ ਦੇ ਨਾਂ ਤੇ ਫ੍ਰੀ ਇੱਕ ਟਿਊਸ਼ਨ ਸੈਂਟਰ ਖੋਲਾਂਗੇ, ਜਿੱਥੇ ਗਰੀਬਾਂ ਦੇ ਬੱਚਿਆਂ ਨੂੰ ਫ੍ਰੀ ਟਿਊਸ਼ਨ ਪੜ੍ਹਾਈ ਜਾਊਗੀ।
ਸਰ ਜੀ, ਸਰਕਾਰੀ ਸਕੂਲ ਕਿੰਨਵੀਂ ਤੱਕ ਹੈਗਾ ਇੱਥੇ ਤੁਹਾਡਾ?
ਸਰਕਾਰੀ ਸਕੂਲ ਇੱਥੇ 10ਵੀਂ 12ਵੀਂ ਤੱਕ ਸਾਰੇ ਹੈਗੇ ਆ ਜੀ।
ਉਹਨੂੰ ਅਪਗ੍ਰੇਡ ਵਗੈਰਾ ਹੋਣ ਵਾਲਾ ਹੈ ਜਾਂ ਕੁਛ?
ਬਿਲਕੁਲ, ਉਹਦੇ ਨਾਲ ਜਿਹੜੇ ਨਵੇਂ ਸਕੂਲ ਦੀ ਯੋਜਨਾ ਬਣਾਈ ਜਾਊਗੀ, ਨਵੇਂ ਸਕੂਲ ਲੈ ਕੇ ਆਵਾਂਗੇ। ਐਮਐਲਏ ਸਾਹਿਬ ਨਾਲ ਗੱਲ ਹੋ ਚੁੱਕੀ ਆ। ਡਾਕਟਰ ਅੰਬੇਡਕਰ ਨਗਰ ਨੂੰ ਨਿਊ ਮਾਡਲ ਟਾਊਨ ਬਣਾਵਾਂਗੇ।
ਆਮ ਆਦਮੀ ਕਲੀਨਿਕ ਗਲੀ ਗਲੀ ਮੁਹੱਲੇ ਵਿੱਚ ਖੁੱਲਿਆ, ਕਿ ਤੁਹਾਡੇ ਵਾਰਡ ਦੇ ਵਿੱਚ ਆਮ ਆਦਮੀ ਕਲੀਨਿਕ ਹੈ ਸਰ?
ਆਮ ਆਦਮੀ ਕਲੀਨਿਕ ਵੀ ਹੈ ਇੱਥੇ, ਡਿਸਪੈਂਸਰੀਆਂ ਵੀ ਹੈਗੀ, ਹਰ ਚੀਜ਼ ਦੀ ਸਹੂਲਤ ਸਰਦਾਰ ਕੁਲਵੰਤ ਸਿੰਘ ਸਿੱਧੂ ਨੇ ਦਿੱਤੀ ਹੋਈ ਹੈ।
ਠੀਕ ਹੈ ਜੀ। ਤੁਸੀਂ ਲਾਸਟ ਵਿੱਚ ਆਪਣੇ ਵਾਰਡ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੋ?
ਮੈਸੇਜ ਇਹੀ ਆ, ਜਿਹੜੀ 21 ਤਰੀਕ ਨੂੰ ਨਗਰ ਨਿਗਮ ਦੀ ਚੋਣਾਂ ਹੋ ਰਹੀ ਆ, ਪੂਰੇ 21 ਤਰੀਕ ਨੂੰ ਜਿਹੜੀ ਨਗਰ ਨਿਗਮ ਦੀ ਚੋਣਾਂ ਹੋ ਰਹੀ ਆ ਸ਼ਨੀਵਾਰ ਨੂੰ, ਉੱਥੇ ਵੱਧ ਚੜ ਕੇ ਝਾੜੂ ਦਾ ਨਿਸ਼ਾਨ, ਝਾੜੂ ਝਾੜੂ ਯਾਦ ਕਰਕੇ ਗੁਆਂਢੀਆਂ ਨੂੰ, ਪੜੋਸੀਆਂ ਨੂੰ, ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਜਿੰਨੇ ਸਾਡੇ 95 ਵਾਰਡ ਆ ਸਾਰਿਆਂ ਨੂੰ ਜਿਤਾਓ ਵਿਸ਼ੇਸ਼ ਤੌਰ ਤੇ। ਤੇ ਵਾਰਡ ਨੰਬਰ 47 ਵਿੱਚ, ਵਾਰਡ ਨੰਬਰ 47 ਤੇ ਵਿਸ਼ੇਸ਼ ਧਿਆਨ ਦਿਓ। D block, Atam Nagar, Kartar Nagar, new Kartar Nagar, Dashmesh Nagar, Fateh Singh Nagar, new Fateh Singh Nagar, doctor Ambedkar Nagar, B block, C block, ਸਾਰਿਆਂ ਨੂੰ, ਭੈਣ ਭਾਈਆਂ ਨੂੰ, ਮੇਰੀ ਬੇਟੀਆਂ ਨੂੰ, ਮੇਰੀ ਮਾਵਾਂ ਨੂੰ, ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਬੇਨਤੀ ਆ, ਸਾਰੇ 21 ਤਰੀਕ ਨੂੰ ਹੁੰਮ ਹੁਮਾ ਕੇ ਝਾੜੂ ਤੇ ਮੋਹਰਾਂ ਲਾਓ, ਸਰਦਾਰ ਕੁਲਵੰਤ ਸਿੰਘ ਸਿੱਧੂ ਦੇ ਹੱਥ ਮਜ਼ਬੂਤ ਕਰੋ, ਸ਼੍ਰੀਮਤੀ ਊਸ਼ਾ ਕਲਿਆਣ ਦੇ ਹੱਥ ਮਜ਼ਬੂਤ ਕਰੋ। ਆਪ ਜੀ ਦਾ ਵਾਰਡ, ਆਪ ਜੀ ਦੀ ਸਰਕਾਰ, ਆਪ ਜੀ ਦੀ ਸੇਵਾ ਤੇ ਹਾਜ਼ਰਦਾਰ, ਅਸੀਂ ਸਾਰੇ ਸੇਵਾ ਕਰਾਂਗੇ ਤੁਹਾਡੀ ਸੇਵਾ ਵਿੱਚ।
ਮੇਰਾ ਲਾਸਟ ਸਾਡੀ ਕੁਐਸਚਨ ਇਹ ਹੈ ਕਿ ਹਰ ਪਾਰਟੀ ਵੱਲੋਂ ਦਾਅਵਾ ਕੀਤਾ ਮੈਂ ਮੇਅਰ ਸਾਡਾ ਬਣੇਗਾ। ਬੀਜੇਪੀ ਦੀ ਗੱਲ ਕਰੀਏ, ਅਕਾਲੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ, ਹਰ ਕੋਈ ਇਹੀ ਦਾਅਵਾ ਕੀਤਾ ਮੇਅਰ ਸਾਡਾ ਬਣੇਗਾ। ਤੁਹਾਨੂੰ ਕੀ ਲੱਗਦਾ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ?
ਬੀਜੇਪੀ ਦੇ ਤਾਂ ਜ਼ਮਾਨਤ ਜ਼ਬਤ ਹੋ ਜਾਣੀ ਆ, ਜਿਹੜੀ ਹਵਾ ਵਿੱਚ ਤੁਰੀ ਫਿਰਦੀ ਆ, ਉਹ ਮੋਦੀ ਦੀ ਸੋਚ ਵੀ ਖਤਮ ਆ ਤੇ ਇਹਨਾਂ ਦਾ ਵਿਕਾਸ ਵੀ ਖਤਮ ਆ। ਉਧਰ ਕਿਸਾਨਾਂ ਨੇ ਵੀ ਘੇਰਿਆ, ਮੇਰਾ ਇੱਕ ਵੱਡਾ ਭਾਈ ਕਿਸਾਨ ਨੇਤਾ ਮੇਰੇ ਕੋਲ ਬੈਠੇ ਆ, ਇਹਨਾਂ ਨੇ ਬੱਸ ਕਰਾਈ ਹੋਈ ਆ ਮੋਦੀ ਦੀ, ਅਸੀਂ ਮੋਦੀ ਦੀ ਵੀ ਬੱਸ ਕਰਾ ਦੇਣੀ, ਸ਼੍ਰੋਮਣੀ ਅਕਾਲੀ ਦਲ ਦੀ ਤੇ ਕਾਂਗਰਸ ਦੇ ਤਾਂ ਆਪਸੀ ਫੋਟੀ ਆ। ਉਹ ਠੱਗ ਇੱਕ ਬੰਦਾ ਤੁਰਿਆ, ਕਿਸੇ ਗਰੀਬ ਬੰਦੇ ਦੀ 50,000 ਦੀ ਰਜਿਸਟਰੀ ਦੇ ਪੈਸੇ ਖਾ ਕੇ, ਕਦੇ 100 ਦੀ ਖਾ ਗਿਆ। ਇਹ ਤਾਂ ਹੁਣ ਕਿਸੇ ਦੇ ਪੈਸੇ ਦੱਬ ਲਏ, ਇਹ ਠੱਗਾਂ ਦਾ ਟੋਲਾ ਹੁਣ ਚਲੇ ਜਾਣਾ ਕਾਂਗਰਸ ਵਿੱਚੋਂ ਵੀ, ਇਹ ਸਾਫ਼ ਹੋ ਜਾਣੇ ਆ। ਹੁਣ ਤਾਂ ਆਮ ਆਦਮੀ ਪਾਰਟੀ ਆ ਗਈ ਆ, ਸੇਵਾ ਕਰੂਗੀ ਆਮ ਆਦਮੀ ਪਾਰਟੀ। ਹੁਣ ਵਾਰਡ ਨੰਬਰ 47 ਵਿੱਚ ਤੁਹਾਡੇ ਸੇਵਾਦਾਰ ਆ ਚੁੱਕੇ, ਤੁਹਾਡੀ ਸੇਵਾਵਾਂ ਕਰਨਗੇ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਵਾਰਡ ਨੰਬਰ 47 ਦੇ ਸੁਰਿੰਦਰ ਕਲਿਆਣ ਜੀ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਬੜੀ ਬੇਖੌਫੀ ਨਾਲ ਗੱਲਬਾਤ ਕੀਤੀ ਇਹਨਾਂ ਨੇ। ਬਾਕੀ ਇਹਨਾਂ ਦਾ ਕਹਿਣਾ ਹੈ, ਅਗਰ ਤੁਸੀਂ ਸਾਨੂੰ ਵੋਟ ਪਾ ਕੇ ਜਿਤਾਉਂਦੇ ਹੋ, ਅਗਰ ਜਨਤਾ ਇਹਨਾਂ ਦੇ ਹੱਕ ਵਿੱਚ ਫਤਵਾ ਦਿੰਦੀ ਹੈ, ਤੇ ਉਸ ਤੋਂ ਬਾਅਦ ਇਹ ਜਿਹੜੇ ਕੰਮ ਨੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਚਾਹੇ ਗੱਲ ਕਰੀਏ ਸਟਰੀਟ ਲਾਈਟਾਂ ਦੀ, ਚਾਹੇ ਗੱਲ ਕਰੀਏ ਸੀਵਰੇਜ, ਚਾਹੇ ਗੱਲ ਕਰੀਏ ਗੰਦੇ ਪਾਣੀ ਨੂੰ ਲੈ ਕੇ, ਹਰ ਇੱਕ ਵੱਲੋਂ ਇਹਨਾਂ ਵੱਲੋਂ ਕੰਮ ਕੀਤੇ ਜਾਣਗੇ। ਬਾਕੀ ਹੋਰ ਵੀ ਨਵੇਂ ਅਪਡੇਟ ਖਾਲੀ ਹੋਣਗੇ, ਜੁੜੇ ਰਹੋ ਰਮਨ ਔਲਖ ਨਾਲ।